ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਵਾਲੇ ਦਿਨ ਗੁੜ ਅਤੇ ਛੋਲਿਆਂ ਦਾ ਇਹ ਉਪਾਅ ਕਰਕੇ ਦੇਖੋ, ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਗੁੜ ਅਤੇ ਛੋਲਿਆਂ ਦਾ ਉਪਾਅ ਕਦੋਂ ਕਰਨਾ ਹੈ ਅਤੇ ਕਿਵੇਂ ਕਰਨਾ ਹੈ, ਇਹ ਜਾਣਨ ਲਈ ਇਸ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਅਤੇ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਤੁਹਾਨੂੰ ਸਮਝਾਉਣ ਦੇ ਲਈ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਸੰਤ ਫਕੀਰ ਰੋਜ਼ ਹੀ ਅੰਮ੍ਰਿਤ ਵੇਲੇ ਲੋਕਾਂ ਦੇ ਘਰ ਆ ਕੇ ਦੋ ਪ੍ਰਸ਼ਾਦੇ ਦੀ ਆਵਾਜ਼ ਲਗਾਇਆ ਕਰਦੇ ਸਨ। ਸੰਤ ਜੀ ਨੇ ਜਿਸ ਦੇ ਘਰ ਵੀ ਆਵਾਜ਼ ਲਗਾਇਆ ਕਰਨੀ, ਉਸਨੇ ਹੀ ਦੋ ਪ੍ਰਸ਼ਾਦੇ ਸੰਤ ਜੀ ਦੇ ਝੋਲੇ ਦੇ ਵਿੱਚ ਪਾ ਦਿਆ ਕਰਨੇ। ਉਹ ਸੰਤ ਫਕੀਰ ਜੀ ਰੋਜ਼ ਕਿਸੇ ਨਾ ਕਿਸੇ ਘਰੋਂ ਆ ਕੇ ਦੋ ਪ੍ਰਸ਼ਾਦਿਆਂ ਦੀ ਆਵਾਜ਼ ਦਿੰਦੇ ਸਨ। ਪਰ ਉਸ ਨਗਰ ਦੇ ਵਿੱਚ ਇੱਕ ਮਨੁੱਖ ਦਾ ਘਰ ਸੀ, ਉਸ ਦੇ ਘਰ ਉਹ ਸੰਤ ਜੀ ਕਦੀ ਵੀ ਨਹੀਂ ਸੀ ਜਾਇਆ ਕਰਦੇ। ਜੇਕਰ ਉਹ ਬੀਬੀ ਬਾਹਰ ਦੋ ਪ੍ਰਸ਼ਾਦੇ ਲੈ ਕੇ ਖੜੀ ਵੀ ਹੁੰਦੀ ਤਾਂ ਵੀ ਸੰਤ ਜੀ ਉਹਨਾਂ ਦੇ ਘਰ ਦੇ ਅੱਗੋਂ ਹੀ ਚਲੇ ਜਾਇਆ ਕਰਦੇ। ਕਹਿੰਦੇ ਇੱਕ ਦਿਨ ਉਹ ਸੰਤ ਫਕੀਰ ਜੀ ਆਪਣੀ ਕੁਟੀਆ ਦੇ ਵਿੱਚ ਬੈਠੇ ਪ੍ਰਸ਼ਾਦਾ ਛਕਦੇ ਪਏ ਸੀ ਤੇ ਉਹ ਮਨੁੱਖ ਸੰਤ ਜੀ ਦੇ ਕੋਲ ਗਿਆ। ਜਾ ਕੇ ਸੰਤ ਜੀ ਨੂੰ ਕਹਿੰਦਾ ਵੀ ਤੁਸੀਂ ਸਾਰਿਆਂ ਦੇ ਘਰੋਂ ਪ੍ਰਸ਼ਾਦਾ ਲੈ ਕੇ ਛਕਦੇ ਹੋ, ਪਰ ਮੇਰੇ ਘਰੋਂ ਕਦੀ ਵੀ ਪ੍ਰਸ਼ਾਦਾ ਲੈ ਕੇ ਨਹੀਂ ਛਕਦੇ। ਕੀ ਮੈਂ ਜਾਣ ਸਕਦਾ ਹਾਂ ਵੀ ਤੁਸੀਂ ਐਸਾ ਕਿਉਂ ਕਰਦੇ ਹੋ? ਸੰਤ ਫਕੀਰ ਜੀ ਕਹਿੰਦੇ ਵੀ ਤੂੰ ਨਿਸੰਤਾਨਾ ਹੈ, ਤੇਰੇ ਘਰ ਕੋਈ ਸੰਤਾਨ ਨਹੀਂ ਹੈ ਤੇ ਮੈਂ ਕਦੀ ਵੀ ਅਜਿਹੇ ਘਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਦਾ ਜਿਸਨੇ ਕਦੀ ਕੁਛ ਵੰਡ ਕੇ ਨਾ ਖਾਧਾ ਹੋਵੇ, ਉਹਦੇ ਹੱਥੋਂ ਮੈਂ ਕਦੀ ਵੀ ਪ੍ਰਸ਼ਾਦਾ ਨਹੀਂ ਲੈ ਕੇ ਖਾਂਦਾ। ਤੇਰੇ ਘਰ ਤਾਂ ਸੋਧ ਹੀ ਨਹੀਂ ਹੈਗੀ। ਉਹ ਕਹਿੰਦਾ ਜੀ ਸਗੋਂ ਬੱਚੇ ਤਾਂ ਪ੍ਰਸ਼ਾਦਾ ਜੂਠਾ ਕਰਦੇ ਨੇ, ਮੇਰੇ ਘਰ ਤਾਂ ਕੋਈ ਵੀ ਬੱਚਾ ਨਹੀਂ ਹੈਗਾ ਤੇ ਮੇਰੇ ਘਰੋਂ ਪ੍ਰਸ਼ਾਦਾ ਨਹੀਂ ਛਕਦੇ। ਸੰਤ ਜੀ ਕਹਿੰਦੇ ਕਿ ਬੱਚਿਆਂ ਦੀ ਜੂਠ ਜੂਠ ਨਹੀਂ ਹੁੰਦੀ। ਜੋ ਸੰਤ ਫਕੀਰ ਜੀ ਨੇ ਇਹ ਕਿਹਾ, ਉਹਨੇ ਕਿਹਾ ਜੀ ਫਿਰ ਮੈਨੂੰ ਵੀ ਔਲਾਦ ਦੀ ਦਾਤ ਬਖਸ਼ ਦਿਓ। ਸੰਤ ਫਕੀਰ ਜੀ ਕਹਿੰਦੇ ਦਾਨ ਪੁੰਨ ਕਰਿਆ ਕਰ, ਪਰਮਾਤਮਾ ਦਾ ਨਾਮ ਲਿਆ ਕਰ ਤੇ ਆਪੇ ਹੀ ਸਭ ਕੁਝ ਮਿਲ ਜਾਵੇਗਾ।
ਉਹ ਕਹਿੰਦਾ, ਜੀ ਮੈਂ ਤਾਂ ਆਪ ਬੜੇ ਗੁਰਬਤੇ ਜਿਹੇ ਦਿਨ ਬਤੀਤ ਕਰ ਰਿਹਾ ਹਾਂ, ਮੈਂ ਦਾਨ ਪੁੰਨ ਕਿਵੇਂ ਕਰ ਸਕਦਾ ਹਾਂ? ਸੰਤ ਫਕੀਰ ਜੀ ਕਹਿੰਦੇ, ਚੱਲ ਤੂੰ ਇੰਨਾ ਤਾਂ ਕਰ ਹੀ ਸਕਦਾ ਹੈ, ਜੋ ਤੈਨੂੰ ਰੋਜ਼ ਮਿਲਦਾ ਹੈ ਉਹਦੇ ਵਿੱਚੋਂ ਗੁੜ ਤੇ ਛੋਲੇ ਲੈ ਲਿਆ ਕਰ ਤੇ ਕਿਸੇ ਨੂੰ ਦਾਨ ਕਰ ਦਿਆ ਕਰ। ਉਹ ਕਹਿੰਦਾ, ਜੀ ਠੀਕ ਹੈ। ਉਹਨੇ ਹੌਲੀ ਹੌਲੀ ਜੋ ਉਹਨੂੰ ਮਿਲਿਆ ਕਰਨਾ ਉਹਦੇ ਵਿੱਚੋਂ ਰੋਜ਼ ਕੁਝ ਪੈਸਿਆਂ ਦੇ ਛੋਲੇ ਅਤੇ ਗੁੜ ਲੈ ਕੇ ਕਿਸੇ ਨਾ ਕਿਸੇ ਨੂੰ ਖਵਾ ਦਿਆ ਕਰਨਾ। ਫਿਰ ਹੌਲੀ ਹੌਲੀ ਦਿਨ ਬਦਲਣ ਲੱਗੇ। ਕਹਿੰਦੇ ਸੰਤ ਫਕੀਰ ਜੀ ਦੇ ਕੋਲ ਗਿਆ ਤੇ ਜਾ ਕੇ ਕਹਿਣ ਲੱਗਾ ਵੀ ਹੁਣ ਤਾਂ ਦੱਸੋ ਪਰਮਾਤਮਾ ਕਦੋਂ ਔਲਾਦ ਦੇਣਗੇ, ਮੈਨੂੰ ਔਲਾਦ ਦੀ ਪ੍ਰਾਪਤੀ ਕਦੋਂ ਹੋਵੇਗੀ? ਸੰਤ ਜੀ ਕਹਿਣ ਲੱਗੇ, ਤੈਨੂੰ ਔਲਾਦ ਦੀ ਪ੍ਰਾਪਤੀ ਤਾਂ ਹੋਵੇਗੀ, ਪਰ ਤੇਰੀ ਜਿਹੜੀ ਔਲਾਦ ਆ ਉਹ ਸੋਲਾਂ ਵਰਿਆਂ ਦੀ ਹੋ ਕੇ ਅਕਾਲ ਚਲਾਣੇ ਕਰ ਜਾਵੇਗੀ। ਉਹ ਸੰਤ ਜੀ ਦੇ ਕੋਲ ਬੈਠ ਕੇ ਕਹਿਣ ਲੱਗਾ, ਸੰਤ ਜੀ ਐਵੇਂ ਤਾਂ ਇਹਨਾਂ ਕੋਲ ਜੇ ਤੁਸੀਂ ਬਖਸ਼ਿਸ਼ ਕਰਨ ਲੱਗੇ ਹੋ ਤਾਂ ਮੈਨੂੰ ਐਸੀ ਔਲਾਦ ਦਿਓ ਜਿਹਦਾ ਨਾਮ ਰਹਿੰਦੀ ਦੁਨੀਆ ਤੱਕ ਰਵੇ। ਫਕੀਰ ਜੀ ਕਹਿੰਦੇ, ਠੀਕ ਹੈ, ਤੂੰ ਐਵੇਂ ਦੀ ਔਲਾਦ ਚਾਹੁੰਦਾ ਹੈ ਤੇ ਦਾਨ ਪੁੰਨ ਕਰ। ਕਹਿੰਦਾ, ਜੀ ਦਾਨ ਪੁੰਨ ਤਾਂ ਓਨਾ ਹੀ ਕਰ ਸਕਦਾ ਹਾਂ। ਸੰਤ ਜੀ ਕਹਿੰਦੇ, ਚੱਲ ਕੋਈ ਨਾ, ਨੀਤਾਂ ਨੂੰ ਹੀ ਮੁਰਾਦਾਂ ਲੱਗਦੀਆਂ ਨੇ, ਤੂੰ ਦਾਨ ਪੁੰਨ ਕਰਿਆ ਕਰ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦੇ ਘਰ ਪੁੱਤਰ ਦੀ ਦਾਤ ਹੋਈ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਸ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਜਦੋਂ ਪੁੱਤ ਦੀ ਦਾਤ ਮਿਲੀ ਤਾਂ ਉਹਨੇ ਬੜੇ ਲਾਡਾਂ ਚਾਵਾਂ ਨਾਲ ਉਹਨੂੰ ਪਾਲਿਆ। ਕਹਿੰਦੇ ਉਹਨੇ ਦਾਨ ਕਰਨਾ ਆਪਣੇ ਹਿੱਸੇ ਵਿੱਚੋਂ ਭਾਵੇਂ ਗੁੜ ਛੋਲਿਆਂ ਦਾ ਹੀ ਦਾਨ ਕਰਿਆ ਕਰਦਾ ਸੀ, ਪਰ ਉਹਨੇ ਕਦੀ ਨਾ ਛੱਡਿਆ। ਕਹਿੰਦੇ ਹੌਲੀ ਹੌਲੀ ਵਰ੍ਹੇ ਲੰਘਣ ਲੱਗੇ। ਜਦੋਂ ਵਰ੍ਹੇ ਲੰਘਣ ਲੱਗੇ ਤੇ ਕਹਿੰਦੇ ਉਹਦੇ ਮਨ ਵਿੱਚ ਇਹ ਵੀ ਸੀ ਕਿ ਮੈਂ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਅਕਾਲ ਚਲਾਣੇ ਕਰਦਾ ਨਹੀਂ ਦੇਖ ਸਕਦਾ। ਕਹਿੰਦੇ ਉਹਨੇ ਕੀ ਕੀਤਾ ਵੀ ਆਪਣੇ ਪੁੱਤ ਨੂੰ ਕਿਤੇ ਦੂਰ ਪੜ੍ਹਨ ਲਈ ਭੇਜ ਦਿੱਤਾ। ਉਥੇ ਚੌਦਾਂ ਤਰ੍ਹਾਂ ਦੀ ਵਿੱਦਿਆ ਹਾਸਿਲ ਹੁੰਦੀ ਸੀ ਤੇ ਕਹਿੰਦੇ ਉਸਨੇ ਇਹੀ ਫੈਸਲਾ ਲਿਆ ਵੀ ਫਲਾਣੀ ਥਾਂ ਤੇ ਵਿੱਦਿਆ ਮਿਲਦੀ ਹੈ ਤੇ ਉੱਥੇ ਇਸ ਨੂੰ ਭੇਜ ਦਿੱਤਾ ਜਾਵੇ। ਉਹਨੇ ਸਾਰੀ ਜ਼ਿੰਦਗੀ ਥੋੜ੍ਹਾ ਥੋੜ੍ਹਾ ਬਚਾ ਕੇ ਰੱਖਿਆ ਸੀ। ਉਸਦੇ ਪਿੰਡ ਦਾ ਇੱਕ ਪੰਡਤ ਸੀ ਤੇ ਉਹਨੂੰ ਕਿਹਾ ਵੀ ਜੋ ਵੀ ਤੇਰੀ ਰੋਜ਼ ਦੀ ਬਣਦੀ ਰਾਸ਼ੀ ਹੋਏਗੀ ਮੈਂ ਤੈਨੂੰ ਅਦਾ ਕਰ ਦਾਂਗਾ, ਤੂੰ ਮੇਰੇ ਪੁੱਤਰ ਨੂੰ ਨਾਲ ਲੈ ਜਾ ਤੇ ਉੱਥੇ ਇਹਨੂੰ ਇੰਨੀ ਵਧੀਆ ਵਿੱਦਿਆ ਗ੍ਰਹਿਣ ਕਰਾ ਕੇ ਲੈ ਆ। ਉਹਨੇ ਉਹਨੂੰ ਜੋ ਉਹਦੀ ਬਣਦੀ ਰਾਸ਼ੀ ਸੀ ਦੇ ਦਿੱਤੀ। ਕਹਿੰਦੇ ਹੁਣ ਹੌਲੀ ਹੌਲੀ ਉਹਦੇ ਨਾਲ ਆਪਣਾ ਗੁਜ਼ਾਰਾ ਕਰਨ ਲੱਗੇ। ਉਹ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਥਾਂ ਤੇ ਆਰਾਮ ਕਰਨ ਲੱਗੇ। ਉਥੋਂ ਦੀ ਇੱਕ ਬਰਾਤ ਲੰਘ ਰਹੀ ਸੀ। ਉਸ ਬਰਾਤ ਦਾ ਜਿਹੜਾ ਲਾੜਾ ਸੀ ਉਹ ਇੱਕ ਅੱਖ ਤੋਂ ਦੇਖ ਨਹੀਂ ਸੀ ਸਕਦਾ। ਉਸ ਲਾੜੇ ਦੇ ਪਿਓ ਨੇ ਉਸ ਪੰਡਿਤ ਨੂੰ ਕਿਹਾ ਵੀ ਤੇਰਾ ਮੁੰਡਾ ਤਾਂ ਬੜਾ ਸੋਹਣਾ ਸੁਨੱਖਾ ਹੈ ਤੇ ਮੈਂ ਤੇਰੇ ਪੁੱਤ ਨੂੰ ਇੱਕ ਰਾਤ ਵਾਸਤੇ ਆਪਣੇ ਨਾਲ ਲੈ ਕੇ ਜਾਵਾਂਗਾ। ਉਸ ਤੋਂ ਬਾਅਦ ਮੈਂ ਤੈਨੂੰ ਤੇਰਾ ਪੁੱਤ ਸਹੀ ਸਲਾਮਤ ਵਾਪਸ ਕਰ ਦਵਾਂਗਾ। ਉਹਨੇ ਪੁੱਛਿਆ ਵੀ ਕਿਉਂ, ਤੂੰ ਇਹਨੂੰ ਕਿਉਂ ਲੈ ਕੇ ਜਾਵੇਂਗਾ? ਉਹ ਕਹਿੰਦਾ ਵੀ ਮੇਰੇ ਪੁੱਤ ਦੀ ਇੱਕ ਅੱਖ ਨਹੀਂ ਹੈਗੀ ਤੇ ਜਿਹੜੀ ਰਾਣੀ ਹੈ ਇਸ ਰਾਜ ਦੀ, ਉਸਨੇ ਮੇਰੇ ਪੁੱਤ ਦੇ ਨਾਲ ਵਿਆਹ ਕਰਨ ਤੋਂ ਇਨਕਾਰ ਕਰ ਦੇਣਾ ਹੈ, ਇਸ ਕਰਕੇ ਮੈਂ ਤੇਰੇ ਪੁੱਤ ਨੂੰ ਨਾਲ ਲੈ ਕੇ ਚੱਲਾ ਹਾਂ। ਉਹ ਕਹਿੰਦਾ ਠੀਕ ਹੈ, ਪਰ ਤੂੰ ਸਾਨੂੰ ਜੋ ਵੀ ਇਸ ਤੋਂ ਦਾਨ ਦਕਸ਼ਨਾ ਮਿਲੇਗੀ ਉਹ ਸਾਡੀ ਹੋਵੇਗੀ। ਉਹ ਕਹਿੰਦਾ ਜੀ ਠੀਕ ਹੈ। ਹੁਣ ਲੈ ਕੇ ਚਲੇ ਗਏ ਤੇ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਹੁਣ ਉਹ ਜਿਹੜਾ ਮੁੰਡਾ ਸੀ, ਉਹਨੂੰ ਇਹ ਸੀ ਵੀ ਮੈਂ ਕਿਸੇ ਨਾਲ ਧੋਖਾ ਨਾ ਕਮਾਵਾਂ। ਉਹਨੂੰ ਪਤਾ ਸੀ ਮੇਰੇ ਕੁਝ ਕੁ ਸਵਾਸ ਬਾਕੀ ਨੇ। ਉਹਨੇ ਸਾਰੀ ਗੱਲ ਉਸ ਰਾਣੀ ਨੂੰ ਦੱਸੀ ਤੇ ਕਿਹਾ ਵੀ ਕੋਈ ਨਾ, ਪਰਮਾਤਮਾ ਭਲੀ ਕਰਨ। ਉਸ ਰਾਣੀ ਨੇ ਇੱਕ ਸੋਨੇ ਦਾ ਗੜਵਾ ਉਸ ਨੂੰ ਦੇ ਦਿੱਤਾ। ਕਹਿੰਦੇ ਕਿ ਉਸ ਮੁੰਡੇ ਨੇ ਇੱਕ ਫੁੱਲ ਦਾ ਬੂਟਾ ਉਸ ਨੂੰ ਦੇ ਦਿੱਤਾ ਤੇ ਕਹਿੰਦੇ ਕਿ ਜਿਸ ਸਮੇਂ ਇਹ ਫੁੱਲ ਮੁਰਝਾ ਜਾਵੇ, ਤੂੰ ਸਮਝ ਤੂੰ ਸਮਝ ਜਾਵੇਂ ਕਿ ਮੈਂ ਅਕਾਲ ਚਲਾਣੇ ਕਰ ਗਿਆ ਹਾਂ। ਕਹਿੰਦੇ ਇੰਨਾ ਕਹਿ ਕੇ ਉੱਥੋਂ ਚਲੇ ਗਏ। ਸਵੇਰ ਹੋਈ ਸਵੇਰ ਹੋਈ ਉਹਨੂੰ ਵਿਦਾਇਗੀ ਦੇਣ ਲੱਗੇ ਤੇ ਉਸ ਰਾਣੀ ਨੇ ਕਿਹਾ ਕਿ ਪਿਤਾ ਜੀ, ਇਹਦੇ ਨਾਲ ਤਾਂ ਮੇਰਾ ਵਿਆਹ ਹੀ ਨਹੀਂ ਹੋਇਆ। ਰਾਜੇ ਨੇ ਉਹ ਬਰਾਤ ਨੂੰ ਵਾਪਸ ਭੇਜ ਦਿੱਤਾ। ਕਹਿੰਦੇ ਹੁਣ ਉਹ ਉਸ ਥਾਂ ਤੇ ਚਲੇ ਗਏ ਜਿੱਥੇ ਜਾ ਕੇ ਉਸਨੇ ਵਿੱਦਿਆ ਗ੍ਰਹਿਣ ਕਰਨੀ ਸੀ। ਕਹਿੰਦੇ ਹੁਣ ਪੈਸਾ ਟਕਾ ਉਹਨਾਂ ਦੇ ਕੋਲ ਬਹੁਤ ਹੋ ਗਿਆ ਸੀ। ਉਹ ਉੱਥੇ ਰੋਜ਼ ਹੀ ਦਾਨ ਪੁੰਨ ਕਰਿਆ ਕਰਦੇ, ਬੜਾ ਲੰਗਰ ਲਗਾਇਆ ਕਰਦੇ, ਪ੍ਰਸ਼ਾਦਾ ਛਕਾਇਆ ਕਰਦੇ। ਉਸ ਮੁੰਡੇ ਨੇ ਆਪਣੇ ਹੱਥੀਂ ਸੇਵਾ ਕਰਿਆ ਕਰਨੀ। ਕਹਿੰਦੇ ਹੌਲੀ ਹੌਲੀ ਉਹ ਸਮਾਂ ਆ ਗਿਆ ਜਿਸ ਦਿਨ ਉਹਦੇ ਸਵਾਸ ਜਾਣੇ ਸਨ। ਕਹਿੰਦੇ ਉਹ ਅੰਦਰ ਆਪਣੇ ਉਸ ਪੰਡਿਤ ਨੂੰ ਕਹਿੰਦਾ ਵੀ ਮੈਨੂੰ ਐਵੇਂ ਲੱਗਦਾ ਮੇਰੀ ਤਬੀਅਤ ਠੀਕ ਨਹੀਂ ਆ। ਉਹ ਪੰਡਿਤ ਕਹਿੰਦਾ ਵੀ ਕੋਈ ਨਾ, ਤੂੰ ਅੰਦਰ ਜਾ ਕੇ ਲੰਮਾ ਪੈ ਜਾ। ਜਦੋਂ ਉਹ ਅੰਦਰ ਲੰਮੇ ਪੈ ਗਿਆ ਤੇ ਕੁਝ ਸਮੇਂ ਬਾਅਦ ਪੰਡਿਤ ਨੇ ਆਵਾਜ਼ ਲਗਾਈ ਤੇ ਉਸਨੇ ਅੰਦਰੋਂ ਕੋਈ ਆਵਾਜ਼ ਨਾ ਦਿੱਤੀ। ਜਦੋਂ ਪੰਡਿਤ ਦੇਖਦਾ ਹੈ ਤਾਂ ਉਹ ਅਕਾਲ ਚਲਾਣੇ ਕਰ ਗਿਆ ਹੁੰਦਾ ਹੈ। ਹੁਣ ਪੰਡਿਤ ਸੋਚਦਾ ਹੈ ਕਿ ਜੇ ਮੈਂ ਬਾਹਰ ਜੇ ਉਹ ਪ੍ਰਸ਼ਾਦਾ ਛਕਣ ਬੈਠੇ ਨੇ, ਜੋ ਸੰਗਤ ਬਾਹਰ ਪ੍ਰਸ਼ਾਦਾ ਛਕਣ ਲਈ ਬੈਠੀ ਹੋਈ ਹੈ, ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਕਿ ਉਹ ਤਾਂ ਅਕਾਲ ਚਲਾਣੇ ਕਰ ਗਿਆ ਹੈ ਤਾਂ ਇਹਨਾਂ ਨੇ ਜੋ ਮੈਂ ਵਰਤਾਇਆ ਹੋਇਆ ਪ੍ਰਸ਼ਾਦਾ ਹੈ ਇਹਨਾਂ ਨੇ ਨਹੀਂ ਛਕਣਾ। ਤਾਂ ਉਹ ਕੀ ਕਰਦਾ ਹੈ ਵੀ ਉਹਨਾਂ ਨੂੰ ਆਨੇ ਬਹਾਨੇ ਲਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਵੀ ਤੁਸੀਂ ਪ੍ਰਸ਼ਾਦਾ ਛਕ ਲਓ। ਪਰ ਉਹ ਜੋ ਸੰਗਤ ਬਾਹਰ ਬੈਠੀ ਸੀ, ਜੋ ਸੰਤ ਬਾਹਰ ਬੈਠੇ ਸਨ, ਉਹ ਕਹਿੰਦੇ ਵੀ ਨਹੀਂ, ਜੋ ਇਹ ਲੰਗਰ ਲਗਾਉਂਦਾ ਹੈ ਤੁਸੀਂ ਉਸ ਨੂੰ ਬੁਲਾ ਕੇ ਲੈ ਕੇ ਆਓ ਜਿਸ ਨੇ ਇਹ ਪ੍ਰਸ਼ਾਦੇ ਲੰਗਰ ਦੀ ਸੇਵਾ ਕੀਤੀ ਹੈ। ਉਹ ਕਹਿੰਦਾ ਵੀ ਉਹ ਤਾਂ ਹੁਣੇ ਆਉਂਦਾ ਹੈ, ਲਾਰੇ ਬਹਾਨੇ ਬਹੁਤ ਲਾਉਂਦਾ ਹੈ।
ਪਰ ਥੋੜੇ ਸਮੇਂ ਬਾਅਦ ਫਿਰ ਉਹ ਦੱਸਦਾ ਹੈ ਵੀ ਉਹ ਤਾਂ ਅਕਾਲ ਚਲਾਣੇ ਕਰ ਗਿਆ ਹੈ। ਉਹ ਸੰਤ ਫਕੀਰ ਜੀ ਕਹਿੰਦੇ ਵੀ ਐਵੇਂ ਤਾਂ ਅਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ। ਉਹ ਸਾਰੇ ਜਾਣੇ ਉਸ ਸਮੇਂ ਪਰਮਾਤਮਾ ਨੂੰ ਆਵਾਜ਼ ਲਗਾਉਂਦੇ ਨੇ, ਕਹਿੰਦੇ ਪਰਮਾਤਮਾ ਜਦੋਂ ਆਏ ਤਾਂ ਪਰਮਾਤਮਾ ਨੇ ਕਿਹਾ ਵੀ ਜਿਹਦੇ ਹਿੱਸੇ ਜਿੰਨੇ ਲੇਖ ਲਿਖੇ ਹੁੰਦੇ ਨੇ ਉਹਨੂੰ ਓਨੇ ਦਿੱਤੇ ਜਾਂਦੇ ਨੇ। ਤੇ ਉਹ ਕਹਿੰਦੇ ਵੀ ਪਰਮਾਤਮਾ ਕੋਈ ਤਾਂ ਹੀਲਾ ਵਸੀਲਾ ਹੋਏਗਾ। ਪਰਮਾਤਮਾ ਨੇ ਕਿਹਾ ਕਿ ਤੁਸੀਂ ਆਪਣੇ ਥੋੜੇ ਥੋੜੇ ਸਵਾਸ ਇਸ ਨੂੰ ਦੇ ਦਿਓ ਤੇ ਮੈਂ ਇਸ ਨੂੰ ਸਵਾਸ ਬਖਸ਼ ਦਿੰਦਾ ਹਾਂ। ਕਹਿੰਦੇ ਸਾਰਿਆਂ ਨੇ ਐਵੇਂ ਕੀਤਾ ਤੇ ਕੁਝ ਸਮੇਂ ਬਾਅਦ ਉਹਦੇ ਸਵਾਸ ਵਾਪਸ ਆ ਗਏ। ਇਧਰੋਂ ਜਦੋਂ ਉਹ ਅਕਾਲ ਚਲਾਣੇ ਕਰ ਗਿਆ ਸੀ ਤਾਂ ਜੋ ਰਾਣੀ ਦੇ ਕੋਲ, ਜੋ ਰਾਣੀ ਨੂੰ ਉਸਨੇ ਫੁੱਲ ਦਾ ਬੂਟਾ ਦਿੱਤਾ ਸੀ, ਉਸ ਨੂੰ ਜੋ ਫੁੱਲ ਲੱਗੇ ਸਨ ਉਹ ਮੁਰਝਾ ਗਏ ਤੇ ਰਾਣੀ ਬਹੁਤ ਉਦਾਸ ਹੋਈ, ਉਹ ਰੋਵੇ ਕੁਰਲਾਵੇ। ਪਰ ਜਿਵੇਂ ਹੀ ਉਹ ਉੱਠਿਆ ਉਵੇਂ ਹੀ ਉਹ ਫੁੱਲ ਫੇਰ ਹਰਾ ਹੋ ਗਿਆ ਤੇ ਕਹਿੰਦੇ ਉਹ ਉੱਠ ਕੇ ਤੇ ਸਾਰਿਆਂ ਨੂੰ ਉਹਨੇ ਪ੍ਰਸ਼ਾਦਾ ਖਵਾਇਆ। ਫਿਰ ਇਹਨਾਂ ਸਾਰਿਆਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਫਿਰ ਇਹਨਾਂ ਸਾਰਿਆਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ। ਉਹ ਉਸ ਪੰਡਤ ਨੂੰ ਲੈ ਕੇ ਤੇ ਆਪਣੇ ਘਰ ਵਾਪਸੀ ਕਰਦਾ ਹੈ। ਜਦੋਂ ਨਗਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਰੁਕਦੇ ਨੇ। ਉਹ ਉਸ ਸੋਨੇ ਦੇ ਗੜਵੇ ਦੇ ਨਾਲ, ਜਾਂ ਗੜਵੀ ਕਹਿ ਲਓ, ਉਸ ਦੇ ਨਾਲ ਪਾਣੀ ਪੀਣ ਲੱਗਾ ਤੇ ਪਿੰਡ ਦੇ ਲੋਕਾਂ ਨੇ ਪਹਿਚਾਨ ਲਿਆ ਵੀ ਇਹ ਤਾਂ ਰਾਜੇ ਨੇ। ਸਾਰਿਆਂ ਨੂੰ ਪਤਾ ਲੱਗ ਗਿਆ ਵੀ ਰਾਜ ਮਹਿਲ ਚੋਂ ਆਏ ਨੇ। ਸਾਰੇ ਜਣੇ ਉਹਨੂੰ ਉੱਥੇ ਲੈ ਕੇ ਗਏ। ਰਾਜੇ ਨੇ ਆਪਣੀ ਧੀ ਉਹਦੇ ਨਾਲ ਤੋਰ ਦਿੱਤੀ। ਬੜਾ ਸੋਨਾ ਚਾਂਦੀ ਹੀਰੇ ਜਵਾਹਰਾਤ ਨਾਲ ਉਸ ਨੂੰ ਤੋਰਿਆ। ਕਹਿੰਦੇ ਜਦੋਂ ਉਹਦਾ ਪਿਓ ਜਿਹੜਾ ਸੀ ਤੇ ਮਾਂ ਕੋਠੇ ਤੇ ਚੜ੍ਹ ਕੇ ਦੇਖਦੇ ਨੇ ਤੇ ਕਹਿੰਦੇ ਨੇ ਵੀ ਪਰਮਾਤਮਾ ਤੂੰ ਸਾਨੂੰ ਔਲਾਦ ਤਾਂ ਦਿੱਤੀ, ਨਾਲ ਹੀ ਉਹਦੀ ਉਮਰ ਵੀ ਬਖਸ਼ ਦਿੰਦਾ। ਪਰ ਕਹਿੰਦੇ ਜਦੋਂ ਦੇਖਦੇ ਨੇ ਵੀ ਉਹਨਾਂ ਦਾ ਪੁੱਤ ਤਾਂ ਰਾਤਾਂ ਘੋੜਿਆਂ ਤੇ ਚੜ੍ਹਿਆ ਆਉਂਦਾ ਹੈ, ਬੜੀ ਸ਼ਾਨੋ ਸ਼ੌਕਤ ਦੇ ਨਾਲ ਆ ਰਿਹਾ ਹੈ, ਤਾਂ ਉਹ ਥੱਲੇ ਆਏ ਤੇ ਉਹਨਾਂ ਆ ਅਤੇ ਉਹਨਾਂ ਨੂੰ ਪੰਡਤ ਨੇ ਸਾਰੀ ਹੀ ਗੱਲਬਾਤ ਦੱਸੀ ਵੀ ਇਹ ਸਾਰਾ ਕੁਝ ਵਾਪਰਿਆ ਸੀ, ਇਹਦੇ ਦਾਨ ਪੁੰਨ ਦੇ ਸਦਕਾ ਹੀ ਇਹਦੀ ਉਮਰ ਦੀ ਦਾਤ ਇਸ ਨੂੰ ਮਿਲੀ ਹੈ। ਉਹ ਸਾਰੇ ਹੀ ਬੜੇ ਖੁਸ਼ ਹੋਏ। ਕਹਿੰਦੇ ਉਹਨੇ ਸੰਤ ਜੀ ਨੂੰ ਕਿਹਾ ਵੀ ਸੰਤ ਜੀ, ਤੁਸੀਂ ਕਿਹਾ ਸੀ ਵੀ ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ, ਭਾਵੇਂ ਮੈਂ ਛੋਲੇ ਤੇ ਗੁੜ ਦਾ ਦਾਨ ਕਰਦਾ ਸੀ, ਪਰ ਉਹ ਦਾਨ ਨੇ ਮੇਰੇ ਘਰ ਰੰਗ ਭਾਗ ਲਾ ਦਿੱਤੇ ਨੇ। ਮੈਂ ਹੁਣ ਸਮਝ ਗਿਆ ਹਾਂ ਕਿ ਕਿਸੇ ਦਾ ਢਿੱਡ ਭਰਨਾ ਸਭ ਤੋਂ ਉੱਤਮ ਦਾਨ ਹੈ। ਇਹ ਦਾਨ ਆਪਣੇ ਲੇਖ ਕਰਮ ਭਾਗ ਸਾਰਾ ਕੁਝ ਬਦਲ ਦਿੰਦਾ ਹੈ। ਜੋ ਭਾਗਾਂ ਵਿੱਚ ਨਹੀਂ ਵੀ ਲਿਖਿਆ ਹੁੰਦਾ ਉਹ ਵੀ ਮਿਲ ਜਾਂਦਾ ਹੈ। ਇਸ ਲਈ ਭਾਵੇਂ ਥੋੜੇ ਵਿੱਚੋਂ ਥੋੜਾ ਦਾਨ ਕਰੋ, ਭਾਵੇਂ ਇੱਕ ਮੁੱਠ ਆਟਾ ਹੀ ਦਾਨ ਕਰੋ, ਇਹ ਦਾਨ ਵੀ ਤੁਹਾਡੇ ਕਰਮ ਲੇਖ ਭਾਗ ਬਦਲ ਸਕਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।